ਅੱਜ ਪੂਰੀ ਦੁਨੀਆ 'ਚ ਤੇਲ ਮੁੱਕ ਜੇ, ਅਮਰੀਕਾ ਕੋਲੇ ਸੰਤਾਲੀ ਸਾਲ ਦਾ ਤੇਲ ਪਿਆ, ਛੇੜਿਆ ਹੀ ਨਹੀਂ ਉਹਨਾਂ ਨੇ। ਤੇ ਆਪਾਂ ਇੱਥੇ ਪਾਣੀ ਖਤਮ ਕਰ ਲਿਆ, ਨਾਲੇ ਉਹ ਫਸਲ ਵਾਸਤੇ ਜਿਹੜੀ ਆਪਣੀ ਖੁਰਾਕ ਹੀ ਹੈ ਨਹੀਂ। ਆਪਾਂ ਚੌਲ ਕਦੋਂ ਖਾਂਦੇ ਹਾਂ ਜੀ? ਆਪਾਂ ਦਸਵੀਂ ਵਾਲੇ ਦਿਨ ਖੀਰ ਬਣਾਉਂਦੇ ਹਾਂ ਵੱਧ ਤੋਂ ਵੱਧ। ਕਣਕ ਤਾਂ ਚਲੋ ਆਪਾਂ ਰੱਖਦੇ ਹਾਂ ਢੋਲ 'ਚ ਪਾ ਕੇ ਪਹਿਲਾਂ। ਚੌਲ ਬੀਜ ਬੀਜ ਕੇ ਧਰਤੀ ਖਤਮ ਕਰ ਲਈ, ਹੁਣ ਉਹ ਮੁੱਕਰ ਗਏ। ਐਫ ਸੀ ਆਈ ਵਾਲੇ ਕਹਿੰਦੇ ਅਸੀਂ ਨਹੀਂ ਖਰੀਦਦੇ, ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤੇ ਆਪਾਂ। ਆਪਾਂ ਆਪਣੀ ਧਰਤੀ ਗਾਲ ਲਈ ਥੱਲੋਂ। ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ। ਹੁਣ ਇਹਨਾਂ ਕੋਲ ਇਹੀ ਹੈ, ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ? ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ, ਸਾਨੂੰ ਠੀਕ ਕਰਨ ਨੂੰ ਟਾਈਮ ਲੱਗ ਗਿਆ, ਪਰ ਜਦੋਂ ਅਸੀਂ ਕਰ ਲਿਆ ਫਿਰ ਠੀਕ, ਹੁਣ ਕੋਈ ਬਖਸ਼ਿਆ ਨਹੀਂ ਜਾਊਗਾ।
शाबाश बेटा, बहुत बढ़िया।
ਅਗੇ ਜਮਾ ਤਿਆਰ ਨੇ, ਸਾਰਿਆਂ ਦੇ ਤਿਆਰ ਨੇ, ਕਿਸੇ ਦਾ ਕਿਸੇ ਚ ਹੈ, ਕਿਸੇ ਦਾ ਕਿਸੇ ਚ ਹੈ। ਬੜੇ ਤਰੀਕਿਆਂ ਨਾਲ ਇਹਨਾਂ ਨੇ ਲੁੱਟਿਆ, ਬੜੇ ਬੜੇ ਬੰਦੇ ਫੜੇ ਜਾ ਰਹੇ ਨੇ, ਔਰ ਬੜੇ ਬੜੇ ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ ਬੜੇ ਬੜੇ ਬੰਦੇ ਉਹਨਾਂ ਦੀ ਹਮਾਇਤ ਚ ਆ ਰਹੇ ਨੇ। ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ।
सब क्या देखना पड़ रहा है, अच्छा है मैं अंधा।
ਉਹਨਾਂ ਦੀ ਉਹ ਦੂਜੇ ਕੱਲ ਪਰਸੋਂ ਹਮਾਇਤ ਕਰ ਰਹੇ ਸੀ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਹੈ, ਕੈਪਟਨ ਅਮਰਿੰਦਰ। ਅੱਛਾ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਮਜੀਠੀਏ ਨੂੰ ਜੇਲ੍ਹ 'ਚ ਕਰਕੇ। ਅਧਿਕਾਰ ਤਾਂ ਉਹਨਾਂ ਦਾ ਹੀ ਹੈ, ਬਸ ਅਸੀਂ ਤਾਂ ਪਸ਼ੂ ਆ, ਆਪਾਂ ਤਾਂ ਭੇਡਾਂ ਬੱਕਰੀਆਂ, ਆਪਾਂ ਤਾਂ ਆਪਣੇ ਅਧਿਕਾਰ ਅਧਕੂਰ ਨਹੀਂ ਹੈਗੇ। ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ। ਉਹਨੂੰ ਭੁੱਲ ਜਾਓ, ਉਹ ਤਾਂ ਭੁੱਲ ਜਾਓ, ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਉਹਨਾਂ ਨੂੰ ਤਾਂ ਜਨਮ ਦਿਨ ਨਹੀਂ ਪਤਾ ਜਨਾਬ। ਪਹਿਲੀ ਹੋਈ ਵਿਧਾਨ ਸਭਾ 'ਚ ਮੈਂ ਪੁੱਛ ਲਿਆ ਸੀ, ਪਹਿਲੀ ਹੋਈ ਵਿਧਾਨ ਸਭਾ 'ਚ ਰਾਜਾ ਵੜਿੰਗ ਨੂੰ ਕਿ ਤੈਨੂੰ ਪਤਾ ਕਿ ਭਗਤ ਸਿੰਘ ਦਾ ਜਨਮ ਦਿਨ ਕਦੋਂ ਹੈ? ਕਹਿੰਦਾ ਮੈਨੂੰ ਪਤਾ ਨਹੀਂ।
ਅਰੇ ਬਾਬਾ!
ਦੇਸ਼ ਦੇ ਕਾਂਗਰਸ ਦੇ ਨੈਸ਼ਨਲ ਦੇ ਯੂਥ ਦੇ ਪ੍ਰਧਾਨ ਰਹੇ ਨੇ, ਤੇ ਉਹਨਾਂ ਨੂੰ ਭਗਤ ਸਿੰਘ ਦਾ ਜਨਮ ਦਿਨ ਨਹੀਂ ਪਤਾ। ਇਹਨਾਂ ਤੋਂ ਕੀ ਉਮੀਦ ਕਰ ਲਓਗੇ ਤੁਸੀਂ?